ਬੱਲਾ ਬੱਲਾ, ਕਿੱਡੇ ਕਿੱਡੇ ਉੱਚੇ ਉੱਚੇ ਪਹਾੜ ਤੇ ਇੱਧਰ ਖਾਈਆਂ ਕਿੰਨੀਆਂ ਨੀਵੀਆਂ ਨੀਵੀਆਂ ਨੇ। ਕੋਈ ਸਮਾਂ ਸੀ ਸਾਡੇ ਪੰਜਾਬ ਦੇ ਵਿੱਚ ਜਦੋਂ ਵੱਡੇ ਵੱਡੇ ਟਿੱਬੇ ਹੋਇਆ ਕਰਦੇ ਸੀ, ਹੁਣ ਤਾਂ ਪੱਧਰਾ ਕਰਤਾ ਸਭ ਕੁਝ, ਸਮਤਲ ਏਰੀਆ ਬਣਾਤਾ, ਜੀਰੀਆਂ ਲਾਤੀਆਂ ਨਰਮੇ ਕੱਟ ਵੱਟ ਕੇ। ਇੱਧਰ ਦੇਖੋ ਪਹਾੜ ਕਿੰਨਾ ਨੀਵਾਂ, ਥੱਲੇ ਖਾਈ ਹੈ। ਬੱਲਾ ਬੱਲਾ, ਇੱਥੇ ਸਾਧਨ ਦੀ ਜਾਨ ਨਿਕਲ ਜਾਂਦੀ ਜਦੋਂ ਚੜ੍ਹਦੇ ਨੇ ਜਾਂ ਉਤਰਦੇ ਨੇ। ਬ੍ਰੇਕ, ਰੇਸ, ਦਿਮਾਗ ਦਾ ਪੂਰੀ ਕਨਸੈਂਟਰੇਸ਼ਨ ਨਾਲ ਚਲਾਉਣਾ ਪੈਂਦਾ। ਇੱਥੇ ਦੇਖੋ, ਇਹ ਪਹਾੜ ਨੀਚੇ ਡਿੱਗਦੇ ਵੀ ਰਹਿੰਦੇ, ਉੱਪਰੋਂ ਪੱਥਰ ਨੀਚੇ ਆਉਂਦੇ ਰਹਿੰਦੇ ਨੇ। ਬੜੇ ਧਿਆਨ ਨਾਲ ਚੱਲਣਾ ਪੈਂਦਾ ਪਹਾੜੀ ਏਰੀਏ ਦੇ ਵਿੱਚ। ਅਗਰ ਕਦੇ ਆਓ ਤਾਂ ਉੱਪਰ ਨੀਚੇ ਵੀ ਧਿਆਨ ਰੱਖਣਾ ਹੈ। ਉੱਪਰ ਧਿਆਨ ਰੱਖਣਾ ਕੋਈ ਪੱਥਰ ਆਉਂਦਾ ਨਾ ਹੋਵੇ, ਰੋਡ ਤੇ ਧਿਆਨ ਰੱਖਣਾ ਹੈ ਵੀ ਕੋਈ ਪੱਥਰ ਡਿੱਗਿਆ ਨਾ ਹੋਵੇ। ਜੇ ਥੋੜ੍ਹਾ ਬਹੁਤਾ ਵੀ ਇੱਧਰ ਉੱਧਰ ਧਿਆਨ ਗਿਆ ਤਾਂ ਥੋੜ੍ਹੀ ਜਿਹੀ ਪ੍ਰੋਬਲਮ ਹੋ ਸਕਦੀ ਹੈ। ਸੋ ਜਦੋਂ ਵੀ ਪਹਾੜਾਂ ਦੇ ਵਿੱਚ ਆਓ, ਉੱਤਰਾਖੰਡ ਦੇ ਵਿੱਚ ਕਦੇ ਆਓ, ਤਾਂ ਜਿਹੜਾ ਇਹ ਏਰੀਆ, ਜਿਸ ਏਰੀਆ 'ਚ ਅਸੀਂ ਹੁਣ ਜਾ ਰਹੇ ਹਾਂ, ਇੱਥੋਂ ਪਹਾੜ ਬਹੁਤ ਜ਼ਿਆਦਾ, ਉੱਪਰੋਂ ਪੱਥਰ ਬਹੁਤ ਡਿੱਗਦੇ ਨੇ ਔਰ ਜਿਹਦੇ ਕਰਕੇ ਆ ਕਈ ਤਰ੍ਹਾਂ ਦੀ ਸਾਨੂੰ ਪ੍ਰੋਬਲਮ ਹੋ ਸਕਦੀ ਆ। ਸੋ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਜਦੋਂ ਵੀ ਆਉਣਾ ਪਹਾੜਾਂ ਦੇ ਵਿੱਚ। ਇੱਥੇ ਕ੍ਰੋਸ ਕਰਦੇ ਵੀ ਸਾਨੂੰ ਬੜੇ ਕਨਸੈਂਟਰੇਸ਼ਨ ਨਾਲ ਚੱਲਣਾ ਪੈਂਦਾ। ਅੱਗੇ ਵੀ ਧਿਆਨ ਰੱਖਣਾ, ਪਿੱਛੇ ਵੀ ਧਿਆਨ ਰੱਖਣਾ, ਕਿਉਂਕਿ ਜਦੋਂ ਕੋਈ ਸਾਧਨ ਨੀਚੇ ਆਉਂਦਾ, ਉਹ ਬੜੀ ਸਪੀਡ ਨਾਲ ਆਉਂਦਾ ਹੈ। ਕਈ ਵਾਰੀ ਇਹ ਤੋਂ ਬ੍ਰੇਕਾਂ ਵੀ ਕੰਟਰੋਲ ਨਹੀਂ ਹੁੰਦੀਆਂ, ਮਤਲਬ ਗੱਡੀ ਕੰਟਰੋਲ ਕਰਨੀ ਔਖੀ ਹੋ ਜਾਂਦੀ ਹੈ, ਬਾਈਕ ਕਰਨੀ ਕੰਟਰੋਲ ਔਖੀ ਹੋ ਜਾਂਦੀ ਹੈ। ਸੋ ਆਉਂਦੇ ਹੋਏ, ਜਾਂਦੇ ਹੋਏ ਖਾਸ ਇਹਨਾਂ ਗੱਲਾਂ ਦਾ ਧਿਆਨ ਰੱਖਣਾ।